ਨੂੰ ਲਾਉਣਾ, ਉਹਦਾ ਹੁਕਮ ਦਰਗਾਹ ਵਿੱਚ ਚੱਲਦਾ ਹੈ। ਉਸ ਸੱਚੇ ਸਤਿਗੁਰ ਦੀ ਸੇਵਾ ਕਰ ਜਿਹਦਾ ਹੁਕਮ ਰੱਬ ਦੀ ਦਰਗਾਹ ਵਿੱਚ ਚੱਲਦਾ ਹੈ, ਜਿਹੜਾ ਧਰਮ ਰਾਜ ਨੂੰ ਇਹ ਗੱਲ ਕਹਿ ਸਕੇ ਕਿ ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ। ਉਸ ਮਾਲਕ ਦੀ, ਉਸ ਸਾਹਿਬ ਦੀ ਸੇਵਾ ਕਰੋ ਭਾਈ, ਜਿਹੜਾ ਰੱਬ ਦੀ ਦਰਗਾਹ ਵਿੱਚ ਕਵੇ ਧਰਮਰਾਜ ਮੈਂ ਇਹ ਸਿੱਖਾਂ ਦਾ ਆਪੇ ਹੀ ਲੇਖਾ ਨਿਬੜ ਲਾਂਗਾ, ਲੇਖੇ ਦੇ ਕਾਗਜ਼ ਪਾੜ ਦੇ। ਤੁਸੀਂ ਉਸ ਗੁਰੂ ਦੀ ਗੋਦ ਵਿੱਚ ਬੈਠੇ ਹੋ ਜਿਹੜਾ ਗੁਰੂ ਸਾਡੇ ਕਰਮਾਂ ਦੇ ਲੇਖੇ ਦੀ ਜ਼ਿੰਮੇਵਾਰੀ ਲੈਂਦਾ ਹੈ। ਸਾਧ ਸੰਗਤ, ਜਿਹਦਾ ਆਪਣਾ ਲੇਖਾ ਨਾ ਨਿਬੜੇ ਉਹ ਆਪਣੇ ਸਿੱਖਾਂ ਦਾ ਲੇਖਾ ਕਿਵੇਂ ਨਿਬੇੜ ਸਕਦਾ ਹੈ? ਇਸ ਲਈ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਸਾਨੂੰ ਇਹ ਹੁਕਮ ਕੀਤਾ ਭਾਈ ਗੁਰੂ ਧਾਰਨ ਕਰ, ਪਰ ਸ਼ਰਤ ਇਹ ਹੈ ਵੀ ਗੁਰੂ ਪੂਰਾ ਹੋਣਾ ਚਾਹੀਦਾ, ਤੇਰਾ ਗੁਰੂ ਅੰਨ੍ਹਾ ਨਾ ਹੋਵੇ, ਅਧੂਰਾ ਨਾ ਹੋਵੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਦ ਵਿੱਚ ਬੈਠੇ ਹੋ, ਤੁਹਾਡਾ ਗੁਰੂ ਪੂਰਾ, ਰੱਬ ਦੀ ਦਰਗਾਹ ਵਿੱਚ ਗੁਰੂ ਜ਼ਿੰਮੇਵਾਰੀ ਲੈਂਦਾ ਕਿ ਆਹ ਸਿੱਖ ਦੇ ਲੇਖੇ ਦੇ ਕਾਗਜ਼ ਪਾੜ ਦੇ, ਲੇਖਾ ਮੈਂ ਆਪੇ ਸਮਝ ਲਾਂਗਾ। ਸਾਧ ਸੰਗਤ, ਇੱਕ ਮਤ ਜਿਹੜਾ ਉਹ ਪੰਜਾਬ ਵਿੱਚ ਬਹੁਤ ਪ੍ਰਚਲਿਤ ਹੈ। ਅੱਛਾ, ਅੱਜ ਤੱਕ ਉਹਦੀ ਕੋਈ ਸਿੱਖਾਂ ਨਾਲ ਕੰਟਰੋਵਰਸੀ ਨਹੀਂ ਹੈ, ਇਸ ਗੱਲ ਦਾ ਸ਼ੁਕਰ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਬਖਸ਼ਿਸ਼ ਕਰਨ। ਹਰ ਦਸ ਪੰਦਰਾਂ ਕਿਲੋਮੀਟਰ ਤੋਂ ਬਾਅਦ ਪੰਜਾਬ ਵਿੱਚ ਉਹਨਾਂ ਦਾ ਡੇਰਾ ਆ ਜਾਂਦਾ ਹੈ। ਕੁਝ ਸਾਲ ਪਹਿਲਾਂ ਬਹੁਤ ਅਮੀਰ ਬੰਦੇ ਨੇ, ਤਿੰਨਾਂ ਭਰਾਵਾਂ ਦੀਆਂ ਤਿੰਨ ਫੈਕਟਰੀਆਂ ਲੁਧਿਆਣੇ ਵਿੱਚ ਚੱਲਦੀਆਂ ਨੇ, ਔਰ ਸਾਧ ਸੰਗਤ ਇੱਕ ਮਹੀਨੇ ਦਾ ਘੱਟੋ ਘੱਟ ਲੱਖ, ਸਵਾ ਲੱਖ, ਡੇਢ ਲੱਖ ਤੱਕ ਉਹ ਬੰਦੇ ਦਸਵੰਧ ਗਿਣ ਕੇ ਕੱਢ ਕੇ ਦੇ ਕੇ ਆਉਂਦੇ ਨੇ ਉੱਥੇ ਡੇਰੇ 'ਚ। ਲੱਖ ਤੋਂ ਡੇਢ ਲੱਖ ਰੁਪਈਆ ਮਹੀਨੇ ਦਾ ਦਸਵੰਧ ਜਾਂਦਾ ਇੱਕ ਮਹੀਨੇ ਦਾ ਉਹ ਪਰਿਵਾਰ ਦਾ, ਔਰ ਅੱਜ ਤੋਂ ਨਹੀਂ ਜਾ ਰਿਹਾ, ਉਹ ਪਿਛਲੇ ਦੋ ਤਿੰਨ ਦਹਾਕਿਆਂ ਤੋਂ ਪੰਜੀ ਤੀਹਾਂ ਸਾਲਾਂ ਤੋਂ ਉਹਨਾਂ ਦਾ ਦਸਵੰਧ ਜਾਂਦਾ ਹੈ। ਔਰ ਸਾਧ ਸੰਗਤ, ਉਹ ਤਿੰਨਾਂ ਭਰਾਵਾਂ ਦੀ ਫੈਕਟਰੀਆਂ ਦੇ ਮਾਲਕ, ਉਹਨਾਂ ਦੀ ਮਾਂ ਗੁਜ਼ਰ ਗਈ। ਉਹ ਤਿੰਨੇ ਭਰਾ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੇ ਨੇ। ਸਾਧ ਸੰਗਤ, ਉਹਨਾਂ ਦੇ ਘਰ ਉਸ ਮੱਤ ਦਾ ਜਿਹੜਾ ਸ੍ਰੇਸ਼ਟ ਉਹਨਾਂ ਦਾ ਮੁਖੀ ਹੈ ਉਹ ਅਫਸੋਸ ਕਰਨ ਆਇਆ, ਪਰ ਉਹ ਦੱਸ ਕੇ ਨਹੀਂ ਆਇਆ, ਕਿਉਂਕਿ ਦੱਸ ਕੇ ਆਉਣਗੇ ਲੋਕਾਂ ਦੀ ਪਬਲਿਕ ਇਕੱਠੀ ਹੋ ਜਾਂਦੀ ਹੈ, ਭੀੜ ਇਕੱਠੀ ਹੁੰਦੀ ਹੈ। ਜਦੋਂ ਅਫਸੋਸ ਕਰਨ ਲੁਧਿਆਣੇ ਆਏ ਤਾਂ ਉਹ ਤਿੰਨੇ ਭਰਾ ਬੈਠੇ ਨੇ, ਉਹਨੇ ਲੱਖਾਂ ਰੁਪਈਆ ਦਸਵੰਧ ਉਦੋਂ ਵੀ ਮੱਥਾ ਟੇਕਿਆ, ਅੱਗੇ ਪਿੱਛੇ ਵੀ ਮਾਇਆ ਦਿੰਦੇ ਨੇ। ਤਾਂ ਉਹਨੇ ਤਿੰਨਾਂ ਭਰਾਵਾਂ ਨੇ ਬਹਿ ਕੇ ਕੋਲ ਹੱਥ ਜੋੜ ਕੇ ਕਿਹਾ, ਕਹਿੰਦੇ ਜੀ ਸਾਡੀ ਮਾਤਾ ਨੇ ਤੁਹਾਨੂੰ ਗੁਰੂ ਧਾਰਨ ਕੀਤਾ ਹੋਇਆ ਸੀ, ਸਾਡੇ ਬਾਪ ਨੇ ਵੀ ਪਹਿਲਾਂ ਤੁਹਾਨੂੰ ਗੁਰੂ ਧਾਰਨ ਕੀਤਾ ਸੀ, ਸਾਡੀ ਮਾਤਾ ਨੇ ਵੀ ਤੁਹਾਨੂੰ ਗੁਰੂ ਧਾਰਨ ਕੀਤਾ ਹੋਇਆ। ਅਸੀਂ ਵੀ ਜਦੋਂ ਤੋਂ ਸੁਰਤ ਸੰਭਾਲੀ ਆਪਣੀ ਮਾਤਾ ਦੇ ਨਾਲ ਤੁਹਾਡੇ ਡੇਰੇ ਆਉਂਦੇ ਆ, ਹੱਥ ਜੋੜ ਕੇ ਕਿਹਾ, ਬਾਬਾ ਜੀ ਸਾਡੀ ਇੱਕੋ ਇੱਛਾ ਹੈ, ਸਾਡੀ ਮਾਤਾ ਮੁਕਤ ਹੋ ਜਾਏ। ਸਾਡੀ ਮਾਤਾ ਦਾ ਨਾਮ ਸਿਮਰਨ ਬੰਦਗੀ ਕਰਕੇ, ਸੇਵਾ ਕਰਕੇ, ਚੰਗੇ ਸੁਭਾਅ ਕਰਕੇ, ਚੰਗੀ ਪਰਵਰਿਸ਼ ਕਰਕੇ ਅੱਜ ਅਸੀਂ ਤਰੱਕੀ ਕੀਤੀ ਹੈ, ਤਿੰਨ ਤਿੰਨ ਫੈਕਟਰੀਆਂ ਦੇ ਮਾਲਕ ਹਾਂ। ਮਹਾਰਾਜ ਇੱਕ ਕਿਰਪਾ ਕਰੋ, ਸਾਡੀ ਮਾਤਾ ਮੁਕਤ ਹੋ ਜਾਏ। ਤੇ ਫਿਰ ਉਹਨਾਂ ਜਵਾਬ ਪਤਾ ਕੀ ਦਿੱਤਾ? ਉਹ ਕਹਿੰਦੇ ਭਾਈ ਜ਼ਰੂਰ ਮੁਕਤ ਹੋਏਗੀ, ਅਸੀਂ ਵੀ ਰੱਬ ਦੇ ਚਰਨਾਂ ਵਿੱਚ ਅਰਦਾਸ ਕਰਾਂਗੇ ਕਿ ਤੁਹਾਡੀ ਮਾਤਾ ਨੂੰ ਮੁਕਤੀ ਮਿਲੇ, ਚਰਨਾਂ ਵਿੱਚ ਥਾਂ ਮਿਲੇ, ਅਸੀਂ ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰਾਂਗੇ, ਪਰ ਸਾਡਾ ਇੱਕ ਬਚਨ ਮੰਨੋ। ਉਹ ਕਹਿੰਦੇ ਜੀ ਦੱਸੋ। ਕਹਿੰਦੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਇੱਕੋ ਓੰਕਾਰ ਤੋਂ ਅਠਾਰਾਂ ਦਸ ਵੀਹ ਤੱਕ ਆਪਣੇ ਘਰ ਵਿੱਚ ਪਾਠ ਕਰਾਓ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੋ, ਅਸੀਂ ਮਾਲਕ ਦੇ ਚਰਨਾਂ 'ਚ ਅਰਦਾਸ ਕਰਾਂਗੇ, ਤੁਹਾਡੀ ਮਾਤਾ ਨੂੰ ਮੁਕਤੀ ਮਿਲੇਗੀ। ਉਹਨੇ ਬਚਨ ਮੰਨ ਲਿਆ। ਹੁਣ ਉਹ ਬੰਦੇ ਉਹਨਾਂ ਨੇ ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਨਹੀਂ ਸੀ ਕਰਾਇਆ, ਕਦੇ ਗਏ ਨਹੀਂ, ਪਾਠ ਕਰਵਾਇਆ ਨਹੀਂ। ਅੱਛਾ, ਉਹ ਤਿੰਨੇ ਭਰਾ ਸਿਰੋਂ ਮੋਨੇ ਨੇ, ਕਲੀਨ ਸ਼ੇਵ ਨੇ। ਉਹਨਾਂ ਦੀ ਫੈਕਟਰੀ ਵਿੱਚ ਇੱਕ ਮੈਨੇਜਰ ਹੈ, ਉਹ ਮੁੰਡਾ ਗੁਰਸਿੱਖ ਹੈ। ਉਹਨੂੰ ਉਹਨੇ ਕਿਹਾ, ਭਾਈ ਤੂੰ ਤਾਂ ਸਰਦਾਰ ਹੈ, ਗੁਰਦੁਆਰੇ ਜਾਂਦਾ, ਅਸੀਂ ਮਾਤਾ ਦਾ ਸਹਿਜ ਪਾਠ ਕਰਾਉਣਾ ਹੈ ਔਰ ਮਾਤਾ ਦਾ ਸਹਿਜ ਪਾਠ ਕਰਾ ਕੇ ਭੋਗ ਪਵਾਉਣਾ, ਸਾਨੂੰ ਦੱਸ ਕਿਵੇਂ ਕਰੀਦਾ। ਸਾਧ ਸੰਗਤ, ਉਹ ਮੇਰੇ ਕੋਲ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਚੱਲ ਕੇ ਆਏ, ਪੂਰੀ ਮਰਿਆਦਾ ਦੇ ਤਹਿਤ ਉਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਜਾਪ ਕਰਵਾਇਆ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਭੋਗ ਪਵਾ ਕੇ ਫਿਰ ਅਰਦਾਸ ਕਰਵਾਈ। ਮੈਂ ਉਹਨਾਂ ਨੂੰ ਪੁੱਛਿਆ, ਤੁਸੀਂ ਸਾਡੇ ਮੱਤ ਨੂੰ ਮੰਨਣ ਵਾਲੇ ਨਹੀਂ, ਤੁਸੀਂ ਗੁਰਦੁਆਰੇ ਜਾਣ ਵਾਲੇ ਨਹੀਂ, ਫਿਰ ਤੁਸੀਂ ਸਹਿਜ ਪਾਠ ਕਿਉਂ ਕਰਾ ਰਹੇ? ਆ ਸਾਰੀ ਕਹਾਣੀ ਉਹਨਾਂ ਨੇ ਦੱਸੀ। ਉਦਣ ਸਾਧ ਸੰਗਤ ਮੇਰੇ ਮਨ 'ਚ ਵੀ ਇਹ ਚੀਜ਼ ਆਈ, ਉਹ ਮਨਾ ਇਹ ਸੱਚ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਕਲਯੁਗ ਪਰਮਾਨ ਨਾਨਕ ਗੁਰ ਅੰਗਦ ਅਮਰ ਕਹਾਇਓ। ਦੁਨੀਆ ਵਿੱਚ ਗੁਰੂ ਬਹੁਤ ਹੋ ਸਕਦੇ ਨੇ, ਪਰ ਕਲਯੁਗ ਵਿੱਚ ਗੁਰੂ ਨਾਨਕ ਸਾਹਿਬ ਪ੍ਰਮਾਣਿਤ ਨੇ ਇਸ ਧਰਤੀ ਦੇ ਲੋਕਾਂ ਨੂੰ ਮੁਕਤ ਕਰਨ ਲਈ। ਉਹ ਸਿੱਖੋ, ਜਿਹਦੀ ਕਿਤੇ ਨਾ ਮੁਕਤੀ ਹੋਵੇ ਉਹਦੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਹੁੰਦੀ ਹੈ। ਤੁਸੀਂ ਭਾਗਾਂ ਵਾਲੇ ਬੈਠੇ ਹੋ ਜਿਨ੍ਹਾਂ ਨੂੰ ਇਸ ਜਨਮ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਰਗਾ ਗੁਰੂ ਮਿਲਿਆ, ਜਿਹਦੀ ਦੁਨੀਆ 'ਚ ਕਿਤੇ ਮੁਕਤੀ ਨਹੀਂ ਹੋਏਗੀ, ਉਹਦੀ ਮੁਕਤੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਹੋਏਗੀ। ਮੈਂ ਤੁਹਾਨੂੰ ਇਦਾਂ ਦੀਆਂ ਅਨੇਕਾਂ ਉਦਾਹਰਨਾਂ ਦੇ ਦਾਂਗਾ ਜਿਹੜੇ ਬੰਦੇ ਵਿਲਕਦੇ ਸਾਡੇ ਕੋਲ ਆਏ, ਭਾਈ ਸਾਹਿਬ ਜੀ ਸਾਡਾ ਕੋਈ ਅਵਗਤ ਰੂਹ ਗਈ ਹੋਈ ਹੈ, ਸਾਰੇ ਪਰਿਵਾਰ ਨੂੰ ਸੂਲੀ ਟੰਗਿਆ ਹੋਇਆ ਹੈ, ਸਾਡੇ ਕਾਰੋਬਾਰ ਨਹੀਂ ਬਣਦੇ, ਸਾਡੇ ਘਰ 'ਚ ਬਿਮਾਰੀ ਫੈਲ ਗਈ ਹੈ, ਅਵਗਤ ਰੂਹ ਸਾਨੂੰ ਤੰਗ ਕਰਦੀ ਹੈ, ਬੰਦੇ ਡਿਪਰੈਸ਼ਨ ਵਿੱਚ ਚਲੇ ਗਏ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਪਾਠ ਕਰਨ ਤੇ ਕਰਾਉਣ ਨਾਲੋਂ ਬੰਦੇ ਮੁਕਤ ਹੋਏ।
ਕਿਉਂਕਿ ਬਾਣੀ ਇਕੱਲੇ ਅੱਖਰ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਕੱਲਾ ਗਿਆਨ ਨਹੀਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਕੋਈ ਭਾਵਨਾ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਪਾਠ ਕਰੇ ਜਾਂ ਸੁਣੇ, ਸਾਧ ਸੰਗਤ, ਉਹ ਬੰਦਾ ਜਨਮ ਮਰਨ ਤੋਂ ਮੁਕਤ ਹੁੰਦਾ। ਅੱਛਾ, ਸਾਨੂੰ ਵੀ ਹੁਕਮ ਹੈ, ਜਦੋਂ ਤੁਸੀਂ ਅਰਦਾਸ ਕਰੋਗੇ ਨਾ, ਪਹਿਲਾ ਪੈਰਾ ਅਰਦਾਸ ਦਾ ਪੜ੍ਹਿਓ। ਗੁਰੂ ਗ੍ਰੰਥ ਸਾਹਿਬ ਕੱਲਾ ਮੱਥਾ ਟੇਕਣ ਵਾਸਤੇ ਨਹੀਂ ਹੈ। ਸੁਣਿਓ ਧਿਆਨ, ਆਪਾਂ ਕੱਲੇ ਕਹੀਏ ਮੱਥਾ ਟੇਕ ਕੇ ਮੁਕਤ ਹੈ, ਨਹੀਂ। ਡਿੱਠੇ ਮੁਕਤ ਨਾ ਹੋਵੇ ਜਿਚਰ ਗੁਰ ਸ਼ਬਦ ਨਾ ਕਰੇ ਵਿਚਾਰ। ਜਦੋਂ ਅਰਦਾਸ ਕਰੋਗੇ ਉਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਮ ਨਾਲ ਕੀ ਲਿਖਿਆ ਉਹ ਪੜ੍ਹਿਓ ਗੁਟਕੇ ਵਿੱਚ। ਅਰਦਾਸ ਵਿੱਚ ਸੁਣਿਓ ਧਿਆਨ। ਅਰਦਾਸ ਸ਼ੁਰੂ ਹੁੰਦੀ ਹੈ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੇ ਹੋਏ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਹੁਣ ਉਹ ਤੋਂ ਅੱਗੇ ਪੜ੍ਹਿਓ, ਦਸਾਂ ਪਾਤਸ਼ਾਹੀਆਂ ਕੀ ਜੋਤ, ਜੋਤ ਇੱਕੋ ਹੀ ਹੈ, ਪਾਤਸ਼ਾਹੀਆਂ ਦੱਸਣਾ, ਜੋਤਾਂ ਨਹੀਂ ਲਿਖਿਆ, ਇੱਕ ਜੋਤ। ਦਸਾਂ ਪਾਤਸ਼ਾਹੀਆਂ ਕੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਕਾ ਧਿਆਨ ਧਰ ਕੇ। ਬੋਲੋ ਜੀ, ਕੱਲਾ ਦੀਦਾਰ ਨਹੀਂ ਲਿਖਿਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨਾਂ ਦਾ ਧਿਆਨ ਧਰੋ, ਨਹੀਂ, ਨਾਲ ਲਿਖਿਆ ਪਾਠ। ਉਹ ਗੁਰੂ ਦੇ ਸਿੱਖਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਪਾਠ ਕਰੀ, ਜੇ ਕਰ ਨਹੀਂ ਸਕਦਾ ਫਿਰ ਸਰਵਣ ਦਰਸ਼ਨ ਕੰਨਾਂ ਨਾਲ ਸੁਣੀ, ਔਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਕਰਨਾ ਤੇ ਸੁਣਨਾ ਦੀਦਾਰ ਹੈ। ਜਿੱਦਣ ਸਿੱਖ ਗੁਰੂ ਦੀ ਬਾਣੀ ਪੜ੍ਹਨ ਲੱਗ ਪਿਆ, ਬਾਣੀ ਅੱਖਰ ਨਹੀਂ, ਇਹ ਬਾਣੀ ਨਿਰੰਕਾਰ ਦਾ ਰੂਪ ਹੈ, ਸਾਨੂੰ ਨਿਰੰਕਾਰ ਦੇ ਘਰ ਲੈ ਜਾਏਗੀ। ਜਿਹਦੀ ਕਿਤੇ ਮੁਕਤੀ ਨਹੀਂ ਹੋਏਗੀ, ਉਹਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨਾਲ ਮੁਕਤੀ ਹੋਏਗੀ। ਇਸ ਲਈ ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਬੈਠੇ ਹੋ, ਆਪਾਂ ਹੁਣ ਇਹ ਸਿੱਖਣਾ ਮਹਾਰਾਜ ਸੇਵਾ ਕਿਵੇਂ ਕਰਨੀ। ਦੋ ਚੀਜ਼ਾਂ ਨੇ। ਜਦੋਂ ਮਹਾਰਾਜ ਨੇ ਧਰਮ ਦੀ ਗੱਲ ਕੀਤੀ ਉਦੋਂ ਕਿਹਾ ਸਰਬ ਧਰਮ ਮੈਂ ਸ੍ਰੇਸ਼ਟ ਧਰਮ। ਪੜੋ, ਸਰਬ ਧਰਮ ਮੈਂ ਸ੍ਰੇਸ਼ਟ, ਤੁਹਾਡੀ ਆਵਾਜ਼ ਹੋਣੀ ਚਾਹੀਦੀ, ਸਰਬ ਧਰਮ ਮੈਂ ਸ੍ਰੇਸ਼ਟ। ਫਿਰ ਦੋ ਚੀਜ਼ਾਂ, ਹਰ ਕੋ ਨਾਮ ਜਪ ਨਿਰਮਲ ਕਰਮ, ਹਰ ਕੋ ਨਾਮ ਜਪ, ਭਾਈ ਨਿਰਮਲ ਕਰਮ ਕਰ ਸੇਵਾ, ਕਿਸੇ ਦਾ ਭਲਾ ਕਰਨਾ, ਕਿਸੇ ਦੁਖੀ ਦੀ ਮਦਦ ਕਰਨੀ, ਇਹ ਨਿਰਮਲ ਕਰਮ ਹੈ। ਔਰ ਇੱਕ ਹੈ ਰੱਬ ਦਾ ਨਾਮ ਜਪ। ਦੋਵੇਂ ਚੀਜ਼ਾਂ ਚਾਹੀਦੀਆਂ। ਕੱਲਾ ਕੋਈ ਬੰਦਾ ਕਹੇ ਮੈਂ ਤਾਂ ਭਜਨ ਬਹੁਤ ਕਰਦਾ ਜੀ, ਸੇਵਾ ਨਹੀਂ ਕਰ ਰਿਹਾ, ਉਹਨੇ ਖਾਲੀ ਰਹਿ ਜਾਣਾ। ਪੰਛੀ ਦੇ ਦੋ ਫੰਗ ਖੰਭ ਜਿਹੜੇ ਨੇ ਉਹਨੂੰ ਆਕਾਸ਼ ਵਿੱਚ ਉੜਨ ਦੀ ਤਾਕਤ ਦਿੰਦੇ ਨੇ। ਇੱਕ ਖੰਭ ਟੁੱਟਿਆ ਹੋਵੇ, ਪੰਛੀ ਆਕਾਸ਼ ਵਿੱਚ ਉੱਚੀ ਉਡਾਰੀ ਨਹੀਂ ਮਾਰ ਸਕਦਾ। ਉਹ ਸਿੱਖਾ, ਤੇਰੇ ਕੋਲ ਦੋ ਖੰਭ ਨੇ, ਸੇਵਾ ਤੇ ਸਿਮਰਨ। ਹਰ ਕੋ ਨਾਮ ਜਪ ਨਿਰਮਲ ਕਰਮ, ਨਾਮ ਵੀ ਜਪ, ਸੇਵਾ ਵੀ ਕਰ, ਇਹ ਦੋਵੇਂ ਖੰਭ ਤੈਨੂੰ ਸੁਰਤੀ ਕਰਕੇ ਨਿਰੰਕਾਰ ਦੇ ਦੇਸ਼ ਲੈ ਜਾਣਗੇ। ਅੱਛਾ, ਕਈ ਬੰਦੇ ਤਰਕ ਕਰਨਗੇ, ਸਿੱਖ ਐਵੇਂ ਵੇਸਟ ਪੈਸਾ ਕਰ ਰਹੇ ਆ ਜੀ, ਲੰਗਰ ਲਾਉਣ ਦਾ ਕੀ ਫਾਇਦਾ, ਐਵੇਂ ਖਿਲਾਈ ਜਾਂਦੇ। ਕਈ ਤਾਂ ਐਂ ਕਹਿਣ ਲੱਗ ਪਏ, ਭਈਆਂ ਨੂੰ ਖਿਲਾਉਣ ਲੱਗ ਪਏ। ਸਾਧ ਸੰਗਤ, ਇਹ ਠੀਕ ਹੈ, ਪਹਿਲਾਂ ਗੁਰੂ ਦਾ ਹੁਕਮ ਹੈ ਕਿ ਦਾਨ ਦਿਓ ਇਨਹੀ ਕੋ ਭਲੋ, ਔਰ ਕੋ ਦਾਨ ਨਾ ਲਾਗਤ ਨੀਕੋ। ਭਾਈ ਗੁਰਸਿੱਖਾਂ ਦੀ ਸੇਵਾ ਕਰੋ, ਦਾਨ ਕਰਨਾ, ਕਿਸੇ ਗੁਰਸਿੱਖ ਦੀ ਸੇਵਾ ਕਰਨੀ ਜ਼ਰੂਰੀ ਹੈ, ਪਰ ਸੇਵਾ ਕਰਨ ਲੱਗਿਆਂ ਇਹ ਨਾ ਸੋਚੇ ਵੀ ਦੂਜਾ ਕੌਣ ਖਾਣ ਆ ਗਿਆ। ਸਿੱਖ ਕੋਲ ਗੁਰੂ ਨੇ ਸੇਵਾ ਦਿੱਤੀ ਹੈ, ਸਿੱਖ ਨੂੰ ਗੁਰੂ ਨੇ ਸੇਵਾ ਦਾ ਖੰਭ ਦਿੱਤਾ ਹੈ। ਇਹ ਸੇਵਾ।